ਸੱਚ ਪ੍ਰਗਟ ਹੁੰਦਾ ਹੈ। ਜੇ ਸਮਾਂ ਹੁੰਦਾ ਫਿਰ ਪ੍ਰਗਟ ਹੋ ਜਾਂਦਾ। ਉਹਨੂੰ ਕੋਈ ਸਾਰੇ ਪਤਾ ਹੈ ਨਾ, ਜੇ ਲੋੜ ਆ ਉਹਦੀ ਪ੍ਰਗਟ ਹੋ ਜਾਂਦਾ, ਜੇ ਉਹਦੀ ਲੋੜ ਹੀ ਨਹੀਂ ਲੋਕਾਂ ਨੂੰ, ਨਹੀਂ ਪਟਣ, ਨਹੀਂ ਪਾਰਖੂ, ਨਹੀਂ ਗਾਹਕ, ਨਹੀਂ ਮੋਲ। ਕਬੀਰਾ ਕਹਿੰਦਾ ਜੇ ਤੇਰੇ ਕੋਲ ਨਾਮ ਦੀ ਹੈ ਪੰਡ ਤਾਂ ਖੋਲ ਨਾ ਉਹਨੂੰ, ਪਾਰਖੂ ਆ ਕੇ ਖੋਲ। ਜਿੱਥੇ ਸੌਦਾ ਲੈਣਾ ਉੱਥੇ ਖੋਲ ਲੈ, ਗਠੜੀ ਨਹੀਂ ਖੋਲੇ ਨਾ।
ਏਕ ਰੰਗ ਕਾਹੂ ਨਹੀਂ ਰਾਤਾ।
ਇੱਕ ਰੰਗ ਰਹਿੰਦਾ, ਕਾਹੂ ਨਹੀਂ ਰਾਤਾ, ਕਿਸੇ ਚੀਜ਼ ਨਾਲ ਨਹੀਂ ਜੁੜਿਆ ਹੋਇਆ ਬਾਹਰ, ਆਪਣੇ ਇੱਕ ਰੰਗ 'ਚ ਰਹਿੰਦਾ। ਕੋਈ ਪ੍ਰਭਾਵ ਮਾਇਆ ਦਾ ਕਿਸੇ ਚੀਜ਼ ਦਾ ਤੇ ਕੋਈ ਪ੍ਰਭਾਵ ਨਹੀਂ ਪੈਂਦਾ।
ਆਪਣੇ ਰੰਗ ਰਵੇ ਅਕੇਲਾ।
ਆਪਣੇ ਰੰਗ ਰਵੇ ਪਏ ਅਕੇਲਾ, ਉਹ ਨਹੀਂ ਕਿਸੇ ਨਾਲ ਰਹਿੰਦਾ। ਕੋਈ ਸੰਸਾਰ 'ਚ ਪ੍ਰਭਾਵ ਨਹੀਂ ਪੈਂਦਾ। ਜ਼ੁਲਮ ਹੋਈ ਜਾਂਦੇ ਨੇ, ਉਹ ਸਭ ਕੋ ਉਹਦਾ ਕੀਤਾ ਹੀ ਹੁੰਦਾ, ਹੁੰਦਾ ਖਨੀ ਉਹ ਜੋ ਕਰਦਾ ਹੁੰਦਾ ਤਾਂ ਉਹੀ ਹੈ। ਸਾਨੂੰ ਸਾਡੇ ਤੇ ਪ੍ਰਭਾਵ ਤਾਂ ਪੈਂਦਾ, ਸਾਨੂੰ ਲੱਗਦਾ ਵੀ ਆਹ ਫਲਾਨਾ ਬੰਦਾ ਕਰਦਾ, ਉਹ ਕਰਦਾ। ਉਹ ਤੇ ਪ੍ਰਭਾਵ ਕੀ, ਉਹ ਤਾਂ ਆਪੇ ਕਰਦਾ ਜਿਹੜਾ ਉਹ ਕਰਦਾ। ਡੋਰੀ ਹਿਲਾਉਂਦਾ ਤਾਂ ਹਿਲਦੀ ਹੈ। ਹਾਂਜੀ।
ਸਰਬ ਜੋਤ ਕੇ ਬੀਚ ਸਮਾਨਾ।
ਸਰਬ ਜੋਤ ਕੇ ਬੀਚ ਸਮਾਨਾ, ਜਿੰਨੀ ਜੋਤ ਹੈ ਸਾਰਿਆਂ ਦੇ ਵਿੱਚ ਸਮਾਇਆ ਹੋਇਆ। ਕਿਉਂ ਸਮਾਇਆ? ਜੋਤ ਕਾਬੂ 'ਚ ਨਹੀਂ ਕਰਨੀ, ਸਮਾ ਕੇ ਕਾਬੂ 'ਚ ਕਰਨੀ ਹੈ। ਜੇ ਸਰੀਰ 'ਚ ਜੋਤ ਸਮਾਈ ਹੋਈ ਹੈ ਤਾਂ ਸਰੀਰ ਕਾਬੂ 'ਚ ਹੈ। ਜੇ ਜੋਤ ਮਨ ਸਰੀਰ 'ਚ ਸਮਾਇਆ ਹੋਇਆ ਤਾਂ ਸਰੀਰ ਕਾਬੂ 'ਚ ਹੈ। ਬੇਕਾਬੂ ਸਰੀਰ ਵੀ ਹੋ ਜਵੇ। ਇਸ ਕਰਕੇ ਉਹ ਜੋਤ 'ਚ ਸਮਾਇਆ, ਜੋਤ ਕਾਬੂ ਕੀਤੀ ਹੈ, ਉਹਨੇ ਸਰੀਰ ਨਹੀਂ ਕਾਬੂ ਕੀਤਾ। ਉਹ ਜੋਤ ਨੇ ਸਰੀਰ ਕਾਬੂ ਕੀਤਾ, ਉਹਨੇ ਜੋਤ ਕਾਬੂ ਕੀਤੀ ਹੈ, ਜੋਤ ਨੇ ਸਰੀਰ ਕਾਬੂ ਕੀਤਾ। ਇਸ ਕਰਕੇ ਉਹਦਾ ਸਭ ਕੁਝ ਉਹਦੇ ਕਾਬੂ 'ਚ ਹੀ ਹੈ।
ਸਭਹੂ ਸਰਬ ਠੌਰ ਪਹਿਚਾਨਾ।
ਸਭੂ ਸਰਬ ਠੌਰ ਪਹਿਚਾਨ, ਸਾਰੇ ਕਹਿੰਦੇ ਨੇ, ਸਾਰਿਆਂ ਨੇ ਮੰਨ ਲਈ ਇਹ ਗੱਲ ਕਿ ਸਾਰੀ ਜਗ੍ਹਾ ਹੋਏਗਾ ਸਾਰਿਆਂ ਦੇ ਵਿੱਚ। ਇਸ ਗੱਲ ਤੇ ਕੋਈ ਉਹ ਨਹੀਂ ਹੈ, ਕਿਸੇ ਧਰਮ ਦੀਆਂ ਦੋ ਰਾਇਆਂ ਨਹੀਂ ਇਸ ਗੱਲ ਤੇ ਕਿ ਵੀ ਸਭ ਦੇ ਅੰਦਰ ਨਹੀਂ ਹੈ। ਜਿੰਨੇ ਵੀ ਅੱਜ ਤੱਕ ਧਰਮ ਹੋਏ ਨੇ ਸਾਰਿਆਂ ਨੇ ਕਹਿੰਦੇ ਪਹਿਚਾਣੀ ਇਹ ਗੱਲ ਵੀ ਸਭ ਜਗ੍ਹਾ ਹੀ ਹੈਗਾ ਭਾਈ, ਉਹ ਸਰਵ ਵਿਆਪੀ ਵੀ ਹੈਗਾ, ਸਾਰਿਆਂ ਦੇ ਅੰਦਰ ਵੀ ਹੈਗਾ। ਇਸ ਗੱਲ ਤੇ ਕੋਈ ਭੁਲੇਖਾ ਨਹੀਂ ਹੈ ਕਿਸੇ ਨੂੰ, ਨਾ ਮਤਭੇਦ ਹੈ ਇਸ ਗੱਲ ਤੇ।
ਕਾਲ ਰਹਿਤ ਅਨਕਾਲ ਸਰੂਪਾ।
ਕਾਲ ਰਹਿਤ ਉਹਦਾ ਕਾਲ ਹੀ ਨਹੀਂ ਹੈ, ਜੋਤ ਦਾ ਕਾਲ ਹੁੰਦਾ ਹੀ ਨਹੀਂ, ਅਕਾਲ ਹੈ ਨਾ। ਅਨਕਾਲ ਸਰੂਪਾ, ਉਹਦਾ ਸਰੂਪ ਬਿਨਾਂ ਕਾਲ ਤੋਂ, ਉਹਦਾ ਸਿਰਫ ਸਰੂਪ ਪ੍ਰਗਟ ਹੁੰਦਾ, ਗੁਪਤ ਹੋ ਜਾਂਦਾ।
ਅਲਖ ਪੁਰਖ ਅਬਗਤ ਅਬਧੂਤਾ।
ਜਿਵੇਂ ਕੱਛੂ ਹੈ ਨਾ, ਕੱਛੂ ਆਪਣੇ ਪੰਜੇ ਸਰੀਰ ਬਾਹਰ ਕੱਢ ਲਵੇ ਔਰ ਅੰਦਰ ਕਰ ਲਵੇ, ਜਦ ਸਿਰੀ ਔਰ ਪੰਜੇ ਬਾਹਰ ਕੱਢਦਾ ਕੱਛੂ ਤੁਰਨ ਲੱਗ ਜਾਂਦਾ, ਨਹੀਂ ਕੱਢਦਾ ਤਾਂ ਚੁੱਪ ਕਰਕੇ ਇੱਕ ਥਾਂ ਪਿਆ ਰਹਿੰਦਾ। ਪਰ ਇਹੋ ਜਿਹਾ ਸਰੂਪ ਦੱਸਦੇ ਨੇ, ਜੇ ਮਿਸਾਲ ਦਿੰਦੇ ਹੁੰਦੇ ਨੇ ਨਾ, ਤਾਂ ਇਹੋ ਜਿਹੇ ਸਰੂਪ ਦੀ ਦਿੰਦੇ ਹੁੰਦੇ ਸੀ ਅੱਗੇ। ਜਦੋਂ ਆਪਣੇ ਪੰਜੇ ਯਾਰ ਸਰੀਰ ਅੰਦਰ ਕਰ ਲੈਂਦਾ, ਬਸ ਫਿਰ ਉਹ ਕੀ ਹੈ, ਫਿਰ ਸੁੰਨ ਸਮਾਧ ਹੈ। ਸਰੀਰ ਅੰਦਰ ਸਭ ਕੁ ਅੰਦਰ ਹੀ ਹੈ ਨਾ, ਮਰਿਆ ਤਾਂ ਕੁਝ ਨਹੀਂ ਨਾ।
ਸੋਨ ਸਕੇਲਾ।
ਜਦੋਂ ਆਪਣੇ ਬਾਹਰ ਕੱਢ ਲੈਂਦਾ ਫਿਰ ਤੁਰਨ ਲੱਗ ਜਾਂਦਾ, ਫਿਰ ਸ਼ਬਦ ਰੂਪ ਹੋ ਜਾਂਦਾ। ਬਸ ਇੰਨਾ ਕੁ ਫਰਕ ਹੈ, ਹੋਰ ਕੁਝ ਨਹੀਂ ਹੈ। ਦੋ ਹਾਲਤਾਂ 'ਚ ਕੱਛੂ ਜਿਉਂਦਾ ਹੀ ਹੈ, ਉਹ ਆਪਣੀ ਸਿਰੀ ਬਾਹਰ ਕੱਢ ਲਈ, ਜਾਂ ਮਰਜ਼ੀ ਹੁੰਦੀ ਬਾਹਰ ਕੱਢ ਲੈਂਦਾ ਕੱਛੂ, ਕਿਸੇ ਦੇ ਕਹੇ ਤੇ ਕੱਢਦਾ ਨਹੀਂ। ਇਸ ਕਰਕੇ ਉਹਦੀ ਜਾਂ ਮਰਜ਼ੀ ਹੈ ਸਿਰੀ ਬਾਹਰ ਕੱਢ ਲੈਂਦਾ, ਪੰਜੇ ਬਾਹਰ ਕੱਢ ਲੈਂਦਾ, ਪੈਰ ਬਾਹਰ ਕੱਢ ਲੈਂਦਾ, ਤੁਰ ਪੈਂਦਾ ਜਦ ਮਰਜ਼ੀ ਹੁੰਦੀ ਹੈ, ਆਪਣਾ ਸਭ ਕੁਝ ਅੰਦਰ ਕਰ ਲੈਂਦਾ। ਆ ਹੈ। ਹਾਂਜੀ,
ਅਲਖ ਪੁਰਖ ਅਬਗਤ ਅਬਧੂਤਾ।
ਅਲੱਗ ਪੁਰਖ ਹੈ ਉਹ, ਅਵਗਤ ਹੈ। ਅਵਗਤ ਕਹਿੰਦੇ ਨੇ ਉਹ ਜਿੱਥੇ ਜੋਤ ਹੈ ਉੱਥੇ ਉਹ ਹੈਗਾ। ਉਹ ਤਾਂ ਜੋਤ ਨੂੰ ਤੁਸੀਂ ਵੱਖਰਾ ਨਹੀਂ ਦੇਖ ਸਕਦੇ, ਕਿਤੇ ਵੱਖਰਾ ਨਹੀਂ ਦੇਖ ਸਕਦੇ ਜੋਤ ਤੋਂ, ਆਪਣੇ ਅੰਦਰੋਂ ਹੀ ਦੇਖੋਗੇ, ਦੂਏ ਦੇ ਅੰਦਰੋਂ ਤਾਂ ਅੱਖਾਂ ਨਾਲ ਦੇਖੋਗੇ। ਪਹਿਲੀ ਗੱਲ ਹੈ ਜੇ ਦੂਏ ਦੀ ਜੋਤ ਹੈ ਉਹ ਤਾਂ ਤੁਹਾਨੂੰ ਅੱਖ ਨਾਲ ਦਿਖਣੀ ਉਹਦੀ, ਜੇ ਦੂਏ ਦੀ ਜੋਤ ਅੱਖ ਨਾਲ ਨਹੀਂ ਦਿਖਣੀ ਤੇ ਫਿਰ ਇਸ ਅੱਖ ਨਾਲ ਉਹਦੇ ਅੰਦਰ ਵਾਲੀ ਚੀਜ਼ ਕਿਵੇਂ ਦੀਜੂ? ਜੋਤ ਤੋਂ ਵੱਖਰਾ ਨਹੀਂ ਹੈ ਜਿੱਥੇ ਜੋਤ ਹੈ, ਇਸ ਕਰਕੇ ਆਪਣੀ ਜੋਤ ਦੇ ਵਿੱਚ ਹੀ ਹੈ। ਜਾਤ ਮੈਂ ਜੋਤ, ਜੋਤ ਮੈਂ
ਜਾਤਾ।
ਜਾਤਾ।
ਜਤ। Guru Nanak ਕਹਿੰਦਾ ਮੈਂ ਜੋਤ ਦੇ ਵਿੱਚੋਂ ਆਪਣੀ ਜੋਤ ਚੋਂ ਜਾਣੇ। ਜੇ ਕਿਸੇ ਨੇ ਦਰਸ਼ਨ ਕਰਨਾ ਆਪਣੀ ਜੋਤ ਦੇ ਵਿੱਚੋਂ ਕਰ ਲਓ। ਸਰੀਰ ਚੋਂ ਜੋਗੀ ਸਰੀਰ ਚੋਂ ਕਰ ਰਹੇ ਤੇ ਦਰਸ਼ਨ, ਸਰੀਰ ਚੋਂ ਨਹੀਂ ਹੁੰਦੇ। ਸਰੀਰ ਚੋਂ ਜੋਤ ਦਾ ਦਰਸ਼ਨ ਹੋਊਗਾ, ਸਰੀਰ ਚੋਂ ਜੋਤ ਮਿਲੂਗੀ। ਜਾਤ ਮੈਂ ਜੋਤ ਦਾ ਮਤਲਬ ਹੈ ਸਰੀਰ ਜਿਹੜੀ ਜਾਤ ਹੈ ਚ ਜੋਤ ਹੈ, ਜੋਤ ਦੇ ਵਿੱਚ ਗਾਹਾਂ ਉਹ ਹੈ, ਮਨ ਮੈਂ ਉਹ ਆਪ ਹੈ। ਬਸ ਜੋਤ ਵਿੱਚੋਂ ਦਰਸ਼ਨ ਹੋਊਗਾ, ਸਰੀਰ ਚੋਂ ਨਹੀਂ ਹੋਣਾ। ਜਿਹੜੇ ਸਰੀਰ ਚੋਂ ਕਰਦੇ ਤੇ ਉਹ ਗਲਤ ਸੀ, ਸਰੀਰ ਚੋਂ ਹੋਣਾ ਹੀ ਨਹੀਂ। ਸਰੀਰ ਚੋਂ ਸ਼ਬਦ ਦਾ ਦਰਸ਼ਨ ਕਰ ਦਿੱਤਾ, ਸਰੀਰ ਦੇ ਜਿਹੜੇ ਸਰੀਰ ਜਿਹੜਾ ਦੇਖਦੇ ਆ ਨਾ, ਜਿਵੇਂ ਹਾਰਟ ਚੱਲਦਾ, ਹਾਰਟ ਬੀਟਿੰਗ, ਹੋਰ ਆਵਾਜ਼ਾਂ ਨੇ ਸਰੀਰ ਦੇ ਵਿੱਚ, ਡਾਕਟਰ ਦੇਖਦੇ ਨੇ, ਉਹ ਜੋ ਉਹ ਚੀਜ਼ਾਂ ਸਰੀਰ ਆਵਾਜ਼ ਸੁਣਨ ਲੱਗ ਗਏ ਜੋਗੀ, ਜੋਤ ਵਿੱਚੋਂ ਜਾਣਨਾ ਸੀ।
ਅਵਧੂਤਾ।
ਉਹ ਧੂਤ ਹੈ, ਅਧੂਤ ਹੈ ਸੁੱਧ ਕੀ ਨਾ ਸੁੱਧ, ਬੁੱਧ ਕੀ ਨਾ ਬੁੱਧ। ਕਾਲ ਰਹਿਤ
ਅਲਖ ਪੁਰਖ ਅਬਗਤ ਅਬਧੂਤਾ।
ਅਲੱਖ ਪੁਰਖ ਹੈ। ਅਵਧੂਤੇ ਦਾ ਮਤਲਬ ਇਹ ਹੈ ਅਵਧੂਤ ਨਹੀਂ ਹੈ। ਅਵਧੂਤਾ ਉਹ ਹੈ ਜਿਹੜੀ ਹੈ ਨਾ ਆਹ ਵਿਭੂਤੀ, ਜੋ ਮਾਇਆ ਹੈ, ਇਹਦੇ ਨਾਲ ਉਹਨੂੰ ਕੋਈ ਲਿੰਕ ਨਹੀਂ ਉਹਦਾ। ਇਹ ਵੀ ਅਵਧੂਤ ਉਹਨੂੰ ਕਹਿੰਦੇ ਨੇ ਜਿਹਦਾ ਮਾਇਆ ਨਾਲ ਲਿੰਕ ਨਾ ਹੋਵੇ ਕੋਈ। ਮਾਇਆ ਦੀ ਕੋਈ ਭੁੱਖ ਨਹੀਂ ਉਹਦੇ ਅੰਦਰ, ਲਿੰਕ ਦਾ ਨਹੀਂ ਕਹਿ ਸਕਦੇ, ਭੁੱਖ ਨਹੀਂ ਹੈ। ਮਾਇਆ ਦੀ ਭੁੱਖ ਹੀ ਨਹੀਂ ਉਹਦੇ ਅੰਦਰ। ਬਸ।
ਜਾਤ ਪਾਤ ਜੈ ਚਿਹਨ ਨ ਬਰਨਾ।
ਜਾਤ ਪਾਤ ਜੇ ਚਿੰਨ ਨਾ ਉਹਦੀ ਕੋਈ ਜਾਤ ਹੈ, ਨਾ ਪਾਤ ਹੈ, ਨਾ ਚਿੰਨ੍ਹ ਹੈ, ਨਾ ਕੋਈ ਵਰਣ। ਪਹਿਲਾਂ ਵੀ ਆ ਚੁੱਕਿਆ ਹੈ।
ਅਬਗਤ ਦੇਵ ਅਛੈ ਅਨਭਰਮਾ।
ਅਵਿਗਤ ਦੇਵ, ਉਹ ਦੇਵ ਹੈ, ਅਵਿਗਤ ਹੈ, ਡੋਲਦਾ ਨਹੀਂ ਹੈ। ਅਵਿਗਤ ਦਾ ਮਤਲਬ ਡੋਲਦਾ ਨਹੀਂ ਹੈ। ਮਨ ਡੋਲਦਾ ਨਾ, ਉਹ ਡੋਲਦਾ ਨਹੀਂ ਹੈ।
ਅਛੈ ਅਨਭਰਮਾ।
ਅੱਛਾ ਹੈ, ਮਰਦਾ ਨਹੀਂ ਹੈ।
ਅਨਭਰਮਾ।
ਭਰਮ ਉਹਦੇ ਅੰਦਰ ਹੈ ਹੀ ਨਹੀਂ, ਭਰਮ ਹੈ ਨਹੀਂ।
ਸਭ ਕੋ ਕਾਲ ਸਭਨ ਕੋ ਕਰਤਾ।
ਸਭ ਕੋ ਕਾਲ, ਸਾਰਿਆਂ ਦਾ ਕਾਲ ਹੈ ਔਰ ਸਾਰਿਆਂ ਦਾ ਕਰਤਾ ਵੀ ਹੈ। ਬਣਾਇਆ ਵੀ ਸਾਰਿਆਂ ਨੇ, ਸਾਰਿਆਂ ਨੂੰ ਉਸੇ ਨੇ ਹੈ। ਕਾਲ ਰੂਪ ਵੀ ਸਾਰਿਆਂ ਦਾ ਉਹੀ। ਹੁਕਮ ਹੀ ਕਾਲ ਹੈ, ਹੁਕਮ ਹੀ ਕਰਤਾ ਹੈ। ਇਹ ਮੰਨਦੇ ਨੇ ਸ਼ਿਵਜੀ ਕਾਲ ਹੈ, ਬ੍ਰਹਮਾ ਕਰਤਾ ਹੈ। ਘਟਦੀ ਨਾ ਗੱਲ ਉਹਨਾਂ ਦੀ, ਇੱਕ ਆ ਗਿਆ ਨਾ। ਉਹ ਤਿੰਨ ਚੇਲੇ ਜਿਹੜੇ ਪ੍ਰਮਾਣ ਨੇ, ਤਿੰਨ ਕਿਵੇਂ ਹੋਏ? ਇੱਕ ਹੋਇਆ ਉਹ, ਉਹੀ ਸੰਸਾਰੀ, ਉਹੀ ਭੰਡਾਰੀ, ਉਸੇ ਨੂੰ ਲਾਏ ਦੀ ਬਾਣ। ਇੱਥੋਂ ਪਤਾ ਲੱਗੂਗਾ ਉੱਥੇ ਇੱਕ, ਇੱਥੋਂ ਮੈਨੂੰ ਸੀ ਵੀ ਇੱਕੋ ਹੀ ਹੈ। ਦਸ ਪੜ੍ਹ ਲਿਆ ਸੀ, ਤਿੰਨ ਹੋ ਨਹੀਂ ਸਕਦੇ, ਤਿੰਨ ਕਿਵੇਂ ਨੇ? ਫਿਰ ਦੇਖਿਆ ਵੀ ਤਿੰਨ ਦਾ ਲਫ਼ਜ਼ ਨਹੀਂ ਆਇਆ ਹੋਇਆ Gurbani 'ਚ।
ਇਹ ਨਹੀਂ ਹੈ।
ਤਿੰਨ ਨਾ ਨਾ ਤਿੰਨ ਲਫ਼ਜ਼ ਆਇਆ ਹੋਇਆ, ਤਾਂ ਪਤਾ ਲੱਗਿਆ ਵੀ ਇਹ ਤਾਂ ਭੁਲੇਖੇ 'ਚ, ਇਹ ਤਾਂ ਪੰਡਤ ਦਾ ਭੁਲੇਖਾ ਪਾਇਆ ਹੋਇਆ। ਇੱਥੋਂ ਪੱਕਾ ਹੋ ਗਿਆ ਵੀ ਹੈ ਇੱਕ, ਹੋਰ ਹੋ ਹੀ ਨਹੀਂ ਸਕਦਾ।
ਸਭ ਕੋ ਕਾਲ ਸਭਨ ਕੋ ਕਰਤਾ।
ਸਭ ਕੋ ਕਾਲ ਸਭ ਨੂੰ ਉਹ ਕਰਤਾ, ਜਦ ਪੱਕਾ ਹੋ ਗਿਆ ਤੁਸੀਂ ਤਿੰਨ ਕਿਵੇਂ ਮੰਨ ਲਓਗੇ? ਮੰਨੇ ਨਹੀਂ ਸਕਦਾ। ਜਿਹੜਾ ਨੇ ਦਸਮ ਦੀ ਬਾਣੀ ਪੜ੍ਹ ਲਈ, ਉਹ ਸਾਰਾ ਸੰਸ਼ੋਧਨ ਆਦ ਦਾ ਕਰ ਲੂਗਾ। ਸੌਖਾ ਦੱਸਿਆ ਹੋਇਆ ਇਹ। ਹਾਂਜੀ।
ਰੋਗ ਸੋਗ ਦੋਖਣ ਕੋ ਹਰਤਾ।
ਰੋਗ ਸੋਗ ਦੋਖਨ ਕੋ ਹਰਤਾ, ਜਿਹੜੇ ਰੋਗ ਨੇ, ਰੋਗ ਕਾਹਦੇ ਨੇ? ਹਉਮੈ ਰੋਗ ਹੈ, ਦੀਰਘ ਰੋਗ ਹੈ, ਜਿੰਨੇ ਗੁਣ ਨੇ ਸਾਰੇ ਰੋਗ ਨੇ। ਉਹ ਦੀਰਘ ਰੋਗ ਲਾਇਆ ਹੋਇਆ ਉਹਦੇ ਨਾਲ, ਪੁਰਾਣਾ ਰੋਗ ਹੈ। ਜਿੰਨੇ ਔਗਣ ਨੇ ਸਾਰੇ ਰੋਗ ਨੇ, ਸਾਰੇ ਔਗਣਾਂ ਨੂੰ ਹਰਨ ਵਾਲਾ ਰੋਗ ਸੋਗ। ਸੋਗ ਹੁੰਦਾ ਸਾਨੂੰ ਜਿਹੜੀਆਂ ਚਿੰਤਾਵਾਂ ਨੇ ਸਾਡੇ ਅੰਦਰ, ਔਗਣ ਔਰ ਚਿੰਤਾਵਾਂ।